ਸਾਨੂੰ ਪੰਥ ਪ੍ਰਸਤੀ ਦਾ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਤੇ ਨਾ ਹੀ ਅਕਾਲੀ ਹੋਣ ਦਾ ਸਬੂਤ ਦੇਣ ਦੀ ਲੋੜ ਹੈ। ਇਹ ਸ਼ਬਦ ਨੇ ਪਰਮਿੰਦਰ ਸਿੰਘ ਢੀਂਡਸਾ ਦੇ, ਸਾਬਕਾ ਵਿੱਤ ਮੰਤਰੀ ਤੇ shiromani akali dal ਦੇ ਆਗੂ ਦੇ। ਇਹ ਸ਼ਬਦ ਤਾਂ ਕਹੇ ਗਏ ਨੇ ਕਿਉਂਕਿ ਸਾਰੇ ਜਾਣਦੇ ਨੇ ਕਿ shiromani akali dal ਦੇ ਵਿੱਚ ਜਦੋਂ ਰਲੇਵਾਂ ਹੋਇਆ shiromani akali dal ਸੰਯੁਕਤ ਦਾ, ਤਾਂ ਉਸ ਵਕਤ ਵਾਅਦੇ ਇੱਕ ਦੂਜੇ ਦੇ ਨਾਲ ਕੀਤੇ ਗਏ ਕਿ ਕਿਵੇਂ ਅਸੀਂ ਮਿਲਣਾ ਹੈ, ਕਿਵੇਂ ਜੁੜਨਾ ਹੈ ਤੇ ਕਿੱਥੋਂ ਕਿਸ ਕਿਸ ਨੂੰ ਟਿਕਟ ਦਿੱਤੀ ਜਾਵੇਗੀ। ਖਾਸ ਕਰਕੇ ਜਦੋਂ ਰਲੇਵਾਂ ਹੋਇਆ ਤੇ ਉਦੋਂ ਵੀ ਚਰਚਾ ਸੀ ਕਿ ਦੋ ਟਿਕਟਾਂ ਘੱਟੋ ਘੱਟ ਢੀਂਡਸਾ ਦਲ ਦੇ ਹਿੱਸੇ ਆਉਣਗੀਆਂ, ਜਾਂ ਫਿਰ ਇਹ ਕਹਿ ਲਈਏ ਕਿ ਚਾਹੇ ਉਹ shiromani akali dal ਦਾ ਹਿੱਸਾ ਬਣ ਗਏ ਨੇ, ਪਰ sukhdev singh dhindsa ਤੇ ਪਰਮਿੰਦਰ ਸਿੰਘ ਢੀਂਡਸਾ ਦੋ ਸੀਟਾਂ ਚਾਹੁੰਦੇ ਨੇ। ਔਰ ਉੱਥੇ ਉਮੀਦਵਾਰ ਕਿਹੜੇ ਹੋਣਗੇ? ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਤੇ gulshan kaur, ਬੀਬਾ gulshan kaur ਆ ਜਿਹੜੇ ਜਾਂ ਤਾਂ ਫਰੀਦਕੋਟ ਜਾਂ ਫਤਿਹਗੜ੍ਹ ਸਾਹਿਬ, ਇਹਨਾਂ ਦੋਵਾਂ ਸੀਟਾਂ 'ਚੋਂ ਇੱਕ ਥਾਂ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਪਰ ਦੋਨਾਂ ਥਾਵਾਂ ਦੇ ਉੱਤੇ ਗੱਲ ਨਹੀਂ ਬਣੀ। shiromani akali dal ਨੇ ਪਹਿਲੀ ਸੂਚੀ ਦਾ ਐਲਾਨ ਕਰ ਦਿੱਤਾ ਤੇ ਖਲਾਰਾ ਬਹੁਤ ਵੱਡਾ ਪੈ ਗਿਆ। ਫਿਰ ਨੌਬਤ ਇੱਥੋਂ ਤੱਕ ਆਈ ਕਿ ਸੁਖਬੀਰ ਸਿੰਘ ਬਾਦਲ ਢੀਂਡਸਾ ਪਰਿਵਾਰ ਦੀ ਰਹਾਇਸ਼ ਚੰਡੀਗੜ੍ਹ ਵਾਲੀ ਉੱਥੇ ਮੀਟਿੰਗ ਹੋ ਰਹੀ ਸੀ, ਉੱਥੇ ਪਹੁੰਚ ਜਾਂਦੇ ਨੇ। ਔਰ ਪਰਮਿੰਦਰ ਸਿੰਘ ਢੀਂਡਸਾ ਨੇ ਤਾਂ ਇੱਥੋਂ ਤੱਕ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਉੱਥੇ ਆ ਕੇ ਇਹ ਵੀ ਕਿਹਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਮੈਂ ਮਾਫੀ ਮੰਗਦਾ ਤੁਹਾਡੇ ਤੋਂ। ਪਰ ਉਹ ਕਹਿੰਦੇ ਮਾਫੀ ਤੇ ਗਲਤੀ ਦਾ ਤਾਂ ਸਵਾਲ ਹੀ ਨਹੀਂ ਹੈ, ਜਿਹੜੀ ਕਮਿਟਮੈਂਟ ਹੈ, ਭਰੋਸਾ ਟੁੱਟਿਆ ਉਸ ਦੀ ਗੱਲ ਕਰੋ, ਜਿਹੜਾ ਭਰੋਸਾ ਟੁੱਟ ਗਿਆ। ਪਹਿਲਾਂ ਪੰਥ ਤੇ ਸਿਧਾਂਤ ਨੂੰ ਅੱਗੇ ਰੱਖ ਕੇ ਟਿਕਟਾਂ ਵੰਡਣ ਦੀ ਗੱਲ ਹੋਈ ਸੀ, ਪਰ ਕੀ ਹੁਣ ਇਸ ਬਿਆਨ ਤੋਂ ਇਹ ਸਮਝਿਆ ਜਾਵੇ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਮਿਲਦੀ ਤਾਂ ਉਹ ਪੰਥ ਪ੍ਰਸਤੀ ਸੀ? ਜੇਕਰ ਉਹਨਾਂ ਦੀ ਥਾਂ ਹੁਣ iqbal singh chunda ਨੂੰ ਟਿਕਟ ਦੇ ਦਿੱਤੀ ਗਈ ਹੈ ਤਾਂ ਇਹ ਪੰਥ ਦੇ ਖਿਲਾਫਤ ਹੈ ਜਾਂ ਸਿਧਾਂਤ ਦੇ ਉਲਟ ਹੈ। ਇਸ ਦਾ ਪੈਮਾਨਾ ਕੀ ਹੈ, ਪੰਥ ਪ੍ਰਸਤ ਹੋਣਾ ਜਾਂ ਸਿਧਾਂਤ ਦੇ ਉੱਤੇ ਚੱਲਣ ਦਾ? ਪਰ ਢੀਂਡਸਾ ਦਲ ਆ ਜਿਹੜਾ ਉਹ ਬਿਲਕੁਲ ਉਸੇ ਢੰਗ ਦੇ ਨਾਲ, ਭਾਵੇਂ ਸੁਖਬੀਰ ਸਿੰਘ ਬਾਦਲ ਖੁਦ ਉਚੇਚੇ ਤੌਰ ਦੇ ਉੱਤੇ ਮਿਲਣ ਪਹੁੰਚੇ, sukhdev singh dhindsa ਦੇ ਨਾਲ ਬੰਦ ਕਮਰੇ 'ਚ 10-12 ਮਿੰਟ ਦੀ ਜਿਹੜੀ ਮੀਟਿੰਗ ਹੋਈ, ਉਸ ਤੋਂ ਬਾਅਦ ਵੀ ਗੱਲ ਬਣਦੀ ਦਿਖਾਈ ਨਹੀਂ ਦੇ ਰਹੀ। ਪਰਮਿੰਦਰ ਸਿੰਘ ਢੀਂਡਸਾ ਨੇ ਤਾਂ ਇੱਥੋਂ ਤੱਕ ਆਪਣੇ ਵਰਕਰਾਂ ਨੂੰ ਸੰਬੋਧਨ ਹੁੰਦਿਆਂ ਗੱਲਾਂ ਕਹੀਆਂ ਨੇ ਕਿ ਜਿੱਥੇ ਜਿੱਥੇ iqbal singh chunda ticket ਮਿਲ ਗਈ, ਇਸ ਫੈਸਲੇ ਤੋਂ ਬਦਲਣਾ ਵੀ ਚਾਹੁੰਦੇ ਨੇ। ਕਹਿੰਦੇ shiromani akali dal ਨੇ ਵਾਰ-ਵਾਰ ਸੁਨੇਹੇ ਵੀ ਘੱਲੇ ਨੇ ਕਿ ਅਸੀਂ ਟਿਕਟ ਬਦਲ ਦਿੰਨੇ ਹਾਂ, ਪਰ ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ, ਹੁਣ ਇਨਕਾਰ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਹੁਣ ਟਿਕਟ ਨਹੀਂ ਚਾਹੀਦੀ। ਇਸ ਮਾਮਲੇ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਨੇ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਹਾਂ। ਪਰਮਿੰਦਰ ਸਿੰਘ ਢੀਂਡਸਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜਿਹੜੇ ਸਾਡੇ ਵਰਕਰ ਨੇ ਉਹਨਾਂ ਨੂੰ iqbal singh chunda ਜਿੱਥੇ-ਜਿੱਥੇ ਉਮੀਦਵਾਰ ਵਜੋਂ ਗਏ ਉਹਨਾਂ ਨੂੰ ਸੱਦਿਆ ਤੱਕ ਨਹੀਂ ਗਿਆ। ਹੁਣ ਇਸ ਮਾਮਲੇ ਦੇ ਵਿੱਚ ਖਲਾਰਾ ਉਸੇ ਤਰ੍ਹਾਂ ਪਿਆ ਹੋਇਆ ਹੈ ਜਿਵੇਂ ਕਿ ਕਾਂਗਰਸ ਦੀਆਂ ਇੱਕ ਦੋ ਸੀਟਾਂ ਦੇ ਉੱਤੇ ਪਟਿਆਲਾ ਜਾਂ ਫਿਰ ਜਲੰਧਰ ਲੋਕ ਸਭਾ ਹਲਕੇ ਦੀ ਗੱਲ ਕਰੀਏ, ਉੱਥੇ ਆਪਸ ਦੇ ਵਿੱਚ ਪਾਟੋ ਧਾੜ ਚੱਲ ਰਹੀ ਹੈ। ਪਰ ਦੂਜੇ ਪਾਸੇ ਆ ਜਿਹੜੀ ਗੱਲ ਕਰੀਏ ਸੰਗਰੂਰ ਲੋਕ ਸਭਾ ਹਲਕੇ ਦੀ ਤੇ ਉੱਥੇ shiromani akali dal ਦੇ ਵਿੱਚ ਵੀ ਸਭ ਕੁਝ ਠੀਕ ਨਹੀਂ ਹੈ। ਖਾਸ ਕਰਕੇ ਢੀਂਡਸਾ ਦਲ ਦਾ ਕਹਿਣਾ ਹੈ ਕਿ ਉਹਨਾਂ ਦਾ ਵਿਸ਼ਵਾਸ ਤੋੜਿਆ ਗਿਆ। ਉਹਨਾਂ ਨੂੰ ਪਹਿਲਾਂ ਕੁਝ ਕਿਹਾ ਗਿਆ, ਪਰ ਬਾਅਦ ਵਿੱਚ ਫੈਸਲੇ ਲੈਣ ਲੱਗਿਆਂ ਜਿਹੜੀ ਸਿਧਾਂਤ ਤੇ ਪੰਥ ਦੇ ਉਲਟ ਜਿਹੜੀ ਆ ਸੂਚੀ ਜਾਰੀ ਕੀਤੀ ਗਈ। ਹੁਣ ਇਸ ਦੇ ਪੈਮਾਨੇ ਕੀ ਨੇ ਤੇ ਹੁਣ shiromani akali dal ਦਾ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਘੱਟੋ ਘੱਟ ਜਿਹੜਾ ਇਹ ਖਲਾਰਾ ਪਿਆ ਕਿਵੇਂ ਸਿਮਟੇਗਾ? ਹੁਣ ਇੱਥੋਂ ਤੱਕ ਕਹਿ ਦਿੱਤਾ ਗਿਆ ਤੇ ਨਾ ਤਾਂ ਅਸੀਂ iqbal singh chunda ਦੀ ਉਮੀਦਵਾਰੀ ਦਾ ਵਿਰੋਧ ਕਰਾਂਗੇ ਤੇ ਕਹਿੰਦੇ ਸਾਡੇ ਵਰਕਰਾਂ ਦਾ, ਸਪੋਰਟਰਾਂ ਦਾ ਇਹ ਕਹਿਣਾ ਹੈ ਕਿ ਨਾ ਹੀ ਫਿਰ ਅਸੀਂ ਸਪੋਰਟ ਕਰਾਂਗੇ, ਘਰ ਬੈਠ ਜਾਵਾਂਗੇ। ਇਸ ਦਾ ਮਤਲਬ ਘਰ ਬੈਠਣ ਦਾ ਕਿਸੇ ਵੀ ਲੀਡਰ ਦਾ ਜਾਂ ਵਰਕਰ ਦਾ ਜਾਂ ਕਿਸੇ ਗਰੁੱਪ ਦਾ ਮਤਲਬ ਸਾਫ਼ ਹੁੰਦਾ ਹੈ ਕਿ ਉਹ ਜਿਹੜੇ ਮੌਜੂਦਾ ਉਮੀਦਵਾਰ ਨੇ, ਜਿਨ੍ਹਾਂ ਨੂੰ ਐਲਾਨਿਆ ਗਿਆ ਉਮੀਦਵਾਰ ਪਾਰਟੀ ਦੇ ਵੱਲੋਂ, ਉਹ ਉਹਨਾਂ ਦੇ ਨਾਲ ਵੋਟਾਂ ਮੰਗਣ ਨਹੀਂ ਜਾਣਗੇ ਤੇ ਨਾ ਹੀ ਉਹਨਾਂ ਨਾਲ ਸਹਿਯੋਗ ਕਰਨਗੇ। ਘਰ ਬੈਠਣ ਦਾ ਮਤਲਬ ਤਾਂ ਸਾਫ਼ ਇਹੀ ਹੁੰਦਾ ਹੈ। ਹੁਣ ਇੱਥੇ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਕੀ ਕੀ ਹੁੰਦਾ ਹੈ। ਪਰ ਜਿਹੜੀ ਕੁਝ ਘੰਟੇ ਪਹਿਲਾਂ ਪਰਮਿੰਦਰ ਸਿੰਘ ਢੀਂਡਸਾ ਨੇ ਜਿਹੜੀ ਸੰਗਰੂਰ ਵਾਲੀ ਰਹਾਇਸ਼ ਹੈ ਉੱਥੇ ਆਪਣੇ ਵਰਕਰਾਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਬੈਠਕ ਕੀਤੀ, ਮੀਟਿੰਗ ਕੀਤੀ ਤੇ ਉਸ ਤੋਂ ਬਾਅਦ ਇਹ ਵੀ ਕਿਹਾ, ਇਹ ਵੀ ਦਾਅਵਾ ਕੀਤਾ ਗਿਆ ਕਿ ਭਾਜਪਾ ਤੇ ਕਾਂਗਰਸ ਵੱਲੋਂ ਵੀ ਟਿਕਟ ਦੀ ਪੇਸ਼ਕਸ਼ ਦਾ ਦਾਅਵਾ ਆਇਆ ਸਾਨੂੰ ਤਾਂ, ਪਰ ਅਸੀਂ shiromani akali dal ਦਾ ਹਿੱਸਾ ਸੀ, ਹਾਂ ਤੇ ਰਹਾਂਗੇ। ਅਸੀਂ shiromani akali dal ਨਾਲੋਂ ਟੁੱਟਣ ਵਾਲੇ ਨਹੀਂ। ਪਰ ਜਿੱਥੋਂ ਤੱਕ ਰਹੀ ਗੱਲ ਟਿਕਟ ਦੀ, ਹੁਣ ਬਦਲਣ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਉਹ ਹੁਣ ਸਾਨੂੰ ਮਨਜ਼ੂਰ ਨਹੀਂ, ਅਸੀਂ ਸਾਫ਼ ਮਨਾ ਕਰ ਦਿੱਤਾ ਹੈ, ਇੱਥੋਂ ਤੱਕ ਕਿਹਾ ਗਿਆ। shiromani akali dal ਦੇ ਸਰਪ੍ਰਸਤ ਬਣਾਏ ਗਏ sukhdev singh dhindsa ਤੇ ਉਹਨਾਂ ਦੇ ਪੁੱਤਰ ਤੇ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਆਪਣੀ ਰਹਾਇਸ਼ ਤੇ ਹੋਏ ਜਦੋਂ ਇਕੱਠ ਦੇ ਬਾਅਦ ਸੰਬੋਧਨ ਕੀਤਾ, ਲੋਕਾਂ ਦੀ, ਪਾਰਟੀ ਦੇ ਵਰਕਰਾਂ ਦੀ ਰਾਏ ਜਾਣਨ ਤੋਂ ਬਾਅਦ ਸਪਸ਼ਟ ਕਰ ਦਿੱਤਾ ਕਿ ਸਮਰਥਕ ਪਾਰਟੀ ਵਰਕਰ ਸੰਗਰੂਰ ਸੰਸਦੀ ਹਲਕੇ ਤੋਂ ਪਾਰਟੀ ਉਮੀਦਵਾਰ iqbal singh chunda ਦੇ ਹੱਕ ਵਿੱਚ ਨਹੀਂ ਚੱਲਣਗੇ, ਘਰ ਬੈਠ ਜਾਣਗੇ। ਪਰਮਿੰਦਰ ਸਿੰਘ ਢੀਂਡਸਾ ਨੇ ਤਾਂ ਇੱਥੋਂ ਤੱਕ ਕਿਹਾ ਕਿ ਭਾਵੇਂ ਪਾਰਟੀ ਵੱਲੋਂ ਉਹਨਾਂ ਨੂੰ ਸੁਨੇਹੇ ਆਏ ਨੇ ਕਿ ਪਾਰਟੀ ਟਿਕਟ ਬਦਲ ਦਿੰਦੀ ਹੈ, ਪਰੰਤੂ ਉਹਨਾਂ ਵੱਲੋਂ ਜਵਾਬ ਦੇ ਦਿੱਤਾ ਗਿਆ, ਉਹਨਾਂ ਨੇ ਟਿਕਟ ਨਹੀਂ ਲੈਣੀ, ਜੋ ਹੋਣਾ ਸੀ ਉਹ ਹੋ ਗਿਆ। ਪਰਮਿੰਦਰ ਸਿੰਘ ਢੀਂਡਸਾ ਨੇ ਅੱਗੇ ਇਹ ਵੀ ਸਪਸ਼ਟ ਕੀਤਾ ਕਿ ਪਰਮਿੰਦਰ ਸਿੰਘ ਢੀਂਡਸਾ ਕਹਿੰਦੇ ਕਿ ਉਹਨਾਂ ਨੂੰ ਤਾਂ ਭਾਜਪਾ ਤੇ ਕਾਂਗਰਸ ਪਾਰਟੀ ਵੱਲੋਂ ਟਿਕਟ ਦੇਣ ਦੀ ਪੇਸ਼ਕਸ਼ ਹੋ ਗਈ ਸੀ, ਪਰ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਉਹ ਅਕਾਲੀ ਸਨ, ਅਕਾਲੀ ਨੇ ਤੇ ਅਕਾਲੀ ਹੀ ਰਹਿਣਗੇ। ਉਹਨਾਂ ਇੱਥੋਂ ਤੱਕ ਕਿਹਾ ਕਿ ਉਹਨਾਂ ਦੇ ਸਮਰਥਕ ਪਾਰਟੀ ਵਰਕਰਾਂ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ, ਅਸੀਂ ਆਪਣੇ ਪਾਰਟੀ ਸਮਰਥਕਾਂ ਤੋਂ, ਵਰਕਰਾਂ ਤੋਂ ਬਾਹਰ ਨਹੀਂ ਜਾ ਸਕਦੇ, ਕਿ ਉਹ iqbal singh chunda ਨਾਲ ਬਿਲਕੁਲ ਨਹੀਂ ਚੱਲਣਗੇ। ਢੀਂਡਸਾ ਨੇ ਵੀ ਕਿਹਾ ਕਿ ਝੁੰਦਾ ਜਿੱਥੇ ਕਿਤੇ ਵੀ ਪ੍ਰਚਾਰ ਲਈ ਗਏ ਨੇ, ਉਹਨਾਂ ਨੇ ਸਾਡੇ ਵਰਕਰਾਂ ਨੂੰ ਸੁਲਾਹ ਤੱਕ ਨਹੀਂ ਮਾਰੀ ਕਿ ਆਓ ਪ੍ਰਚਾਰ ਤੇ ਚੱਲੀਏ। ਢੀਂਡਸਾ ਨੇ ਵੀ ਕਿਹਾ ਕਿ ਉਹਨਾਂ ਨੂੰ ਦੀ ਚੰਡੀਗੜ੍ਹ ਰਹਾਇਸ਼ ਪੁੱਜੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਮੈਂ ਤੁਹਾਡਾ ਬੱਚਾ ਹਾਂ, ਮਾਫੀ ਮੰਗਦਾ ਹਾਂ, ਗਲਤੀ ਹੋ ਗਈ। ਢੀਂਡਸਾ ਨੇ ਕਿਹਾ ਕਿ ਮਾਫੀ ਤੇ ਗਲਤੀ ਦੀ ਤਾਂ ਕੋਈ ਗੱਲ ਹੀ ਨਹੀਂ ਹੈ, ਭਰੋਸਾ ਜਿਹੜਾ ਟੁੱਟਿਆ, ਵਿਸ਼ਵਾਸ ਟੁੱਟਿਆ, ਉਸ ਦੀ ਗੱਲ ਕੌਣ ਕਰੇਗਾ। ਇਸ ਤੋਂ ਇਲਾਵਾ ਇਸ ਇਕੱਠ ਦੇ ਵਿੱਚ ਢੀਂਡਸਾ ਦਲ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ shiromani akali dal ਸੰਯੁਕਤ ਨੂੰ ਪੰਥ ਅਤੇ ਪੰਜਾਬ ਨੂੰ ਮਜ਼ਬੂਤ ਕਰਨ ਦੀ ਸੋਚ ਨੂੰ ਪ੍ਰਚੰਡ ਕਰਨ ਦੇ ਇਰਾਦੇ ਨਾਲ shiromani akali dal 'ਚ ਸ਼ਾਮਲ ਕੀਤਾ ਗਿਆ ਸੀ, ਪਰੰਤੂ shiromani akali dal ਨੂੰ ਪੰਥਕ ਰਵਾਇਤਾਂ, ਸਿੱਖ ਸਿਧਾਂਤਾਂ ਤੇ ਸ਼ਾਨਦਾਰ ਰਵਾਇਤਾਂ ਅਨੁਸਾਰ ਚਲਾਉਣ ਬਾਰੇ ਫੈਸਲਾ ਹੋਇਆ ਸੀ, ਪਰ ਉਮੀਦਵਾਰਾਂ ਦੀ ਲਿਸਟ ਜਾਰੀ ਕਰਨ ਵੇਲੇ ਪਾਰਟੀ ਸਿਧਾਂਤਾਂ ਅਨੁਕੂਲ ਫੈਸਲਾ ਨਹੀਂ ਹੋਇਆ। ਉਹਨਾਂ ਕਿਹਾ ਕਿ ਇਸ ਦੇ ਬਾਵਜੂਦ ਪੰਥ ਤੇ ਪੰਜਾਬ ਦੀ ਮਜ਼ਬੂਤੀ ਲਈ ਯਤਨ ਜਾਰੀ ਰੱਖਿਆ ਜਾਵੇਗਾ। ਪਰਮਿੰਦਰ ਸਿੰਘ ਢੀਂਡਸਾ ਦਾ ਇੱਕ ਬਿਆਨ ਇਹ ਵੀ ਹੈ ਕਿ ਉਮੀਦਵਾਰ ਦਾ ਫੈਸਲਾ ਲੈਣ ਵਾਲਿਆਂ ਨੂੰ ਫੈਸਲਾ ਮੁਬਾਰਕ, ਅਸੀਂ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਲਈ ਕਾਮਨਾ ਕੀਤੀ ਹੈ ਤੇ ਕਰਦੇ ਰਹਾਂਗੇ। ਸਾਨੂੰ ਕਿਸੇ ਤੋਂ ਪੰਥ ਪ੍ਰਸਤੀ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਤੇ ਨਾ ਹੀ ਅਕਾਲੀ ਹੋਣ ਦਾ ਕੋਈ ਸਬੂਤ ਦੇਣ ਦੀ ਲੋੜ ਹੈ। ਢੀਂਡਸਾ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਵਰਕਰਾਂ ਨੇ ਆਖ ਦਿੱਤਾ ਸਾਫ਼ ਕਿ ਉਹ ਝੁੰਦਾ ਦੇ ਨਾਲ ਨਹੀਂ ਚੱਲਣਗੇ, ਵਿਰੋਧ ਨਹੀਂ ਕਰਨਗੇ ਤੇ ਘਰ ਬੈਠ ਜਾਣਗੇ। ਵੀ ਨਾ ਤਾਂ ਅਸੀਂ ਪਾਰਟੀ ਦੇ ਉਮੀਦਵਾਰ ਦੇ ਨਾਲ ਚੱਲਣਾ ਹੈ, ਨਾ ਵਿਰੋਧ ਕਰਨਾ ਹੈ, ਪਰ ਘਰ ਜ਼ਰੂਰ ਬੈਠਾਂਗੇ। ਇਸ ਦਾ ਮਤਲਬ ਸਾਫ਼ ਹੋ ਗਿਆ ਕਿ ਉਹ ਸਹਿਯੋਗ ਨਹੀਂ ਦੇਣਗੇ। ਹੁਣ ਢੀਂਡਸਾ ਦਲ ਨੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਹੈ। ਹਾਲਾਂਕਿ ਸਟੈਂਡ ਸਿਆਸੀ ਬੰਦਿਆਂ ਦੇ, ਸਿਆਸੀ ਹਸਤੀਆਂ ਦੇ ਬਦਲਦੇ ਰਹਿੰਦੇ ਨੇ, ਪਰ ਤਾਜ਼ਾ ਤਾਜ਼ਾ ਜਿਹੜਾ ਸਟੈਂਡ ਹੈ ਢੀਂਡਸਾ ਪਰਿਵਾਰ ਦਾ, ਢੀਂਡਸਾ ਦਲ ਦਾ, ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਵਰਕਰਾਂ ਦੇ ਨਾਲ ਜਿਹੜੀ ਹੈ ਬੈਠਕ ਕੀਤੀ, ਉਸ ਦੇ ਵਿੱਚ ਸਲਾਹ ਮਸ਼ਵਰੇ ਤੋਂ ਬਾਅਦ ਇਹ ਫੈਸਲਾ ਲਿਆ ਕਿ ਇਕਬਾਲ ਸਿੰਘ ਝੁੰਦਾ ਦੇ ਲਈ ਪ੍ਰਚਾਰ ਉਹਨਾਂ ਦੇ ਵਰਕਰ ਨਹੀਂ ਕਰਨਗੇ। ਪਰ ਇੱਥੇ ਇਹ ਨਹੀਂ ਦੱਸਿਆ ਗਿਆ ਆਪਣੇ ਸ਼ਬਦਾਂ ਦੇ ਮੁਤਾਬਕ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਜਾਂ sukhdev singh dhindsa ਦੇ ਵੱਲੋਂ ਕਿ ਵਰਕਰ ਤਾਂ ਬੇਸ਼ੱਕ ਘਰ ਬੈਠ ਜਾਣਗੇ, ਪਰ ਕੀ ਉਹ ਵੀ ਘਰ ਖੁਦ ਬੈਠਣਗੇ ਜਾਂ ਉਹ ਫਿਰ ਇਕਬਾਲ ਸਿੰਘ ਝੁੰਦਾ ਦੇ ਨਾਲ ਪ੍ਰਚਾਰ ਕਰਨਗੇ ਜਾਂ shiromani akali dal ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਕਿਉਂਕਿ 13 ਲੋਕ ਸਭਾ ਸੀਟਾਂ ਦੇ ਉੱਤੇ ਚੋਣ shiromani akali dal ਇਕੱਲਾ ਲੜ ਰਿਹਾ, ਕੀ ਉੱਥੇ ਪ੍ਰਚਾਰ ਉਹ ਖੁਦ ਕਰਨਗੇ ਜਾਂ ਨਹੀਂ ਕਰਨਗੇ। ਪਰ ਢੀਂਡਸਾ ਦਲ ਨੇ ਜਿਹੜੀਆਂ ਇਹ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਇਹ ਉਹਨਾਂ ਦਾ ਤਾਜ਼ਾ ਸਟੈਂਡ ਹੈ shiromani akali dal ਦੇ ਲਈ, ਖਾਸ ਕਰਕੇ ਸੰਗਰੂਰ ਲੋਕ ਸਭਾ ਹਲਕੇ ਦੇ ਲਈ। ਤਾਂ ਤੁਸੀਂ ਕੀ ਸਮਝਦੇ ਹੋ ਕਿ shiromani akali dal ਦੇ ਵਿੱਚ ਢੀਂਡਸਾ ਦਲ ਦੇ ਵੱਲੋਂ ਲਏ ਗਏ ਇਸ ਸਟੈਂਡ ਦੇ ਨਾਲ ਕੀ ਕੀ ਫਰਕ ਪੈਣ ਵਾਲਾ ਹੈ? ਹਾਲਾਂਕਿ shiromani akali dal ਦੇ ਵਿੱਚ ਸੰਯੁਕਤ ਦਾ ਜਿਹੜਾ ਰਲੇਵਾਂ ਹੋ ਗਿਆ, ਹੁਣ ਢੀਂਡਸਾ ਦਲ ਕਿਹਾ ਜਾਵੇ ਕਿ ਨਾ ਕਿਹਾ ਜਾਵੇ, ਕਿਉਂਕਿ ਹਾਲੇ ਵੀ ਉਹਨਾਂ ਦੇ ਵੱਖਰੇ ਸਟੈਂਡ ਨੇ, ਇਸ ਕਰਕੇ ਉਹ ਬਾਦਲ ਦਲ ਦੇ ਨਾਲੋਂ ਵੱਖਰੇ ਸਟੈਂਡ ਦੇ ਉੱਤੇ ਚੱਲਦੇ ਦਿਖਾਈ ਦੇ ਰਹੇ ਨੇ। ਇਸ ਕਰਕੇ shiromani akali dal ਦੇ ਅੰਦਰ ਹੀ ਇਹ ਦੋ ਧੜੇ ਹਾਲੇ ਵੀ ਮੰਨੇ ਜਾ ਰਹੇ ਨੇ। ਤੁਹਾਡਾ ਕੀ ਮੰਨਣਾ ਹੈ ਕਿ ਇਸ ਦੇ ਨਾਲ shiromani akali dal ਨੂੰ ਸਮੁੱਚੇ ਰੂਪ ਦੇ ਵਿੱਚ ਕਿੰਨਾ ਨੁਕਸਾਨ ਹੋ ਸਕਦਾ ਹੈ ਤੇ ਸੰਗਰੂਰ ਲੋਕ ਸਭਾ ਹਲਕੇ ਤੇ ਕਿੰਨਾ ਫਰਕ ਪੈ ਸਕਦਾ ਹੈ? ਇਸ ਦੇ ਬਾਰੇ ਆਪਣੇ ਆਪਣੇ ਵਿਚਾਰ ਵੀ ਸਾਂਝੇ ਜ਼ਰੂਰ ਕਰ ਸਕਦੇ ਹੋ ਤੁਸੀਂ, ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।